ਵੀ ਤਾਂ ਰਹਿੰਦੀ ਸੀ ਉਹ, ਬਹੁਤ ਕੁਛ ਹੁੰਦਾ ਸੀ ਯਾਰ।
ਵੀਰੇ, ਉਦੋਂ ਵੀਰੇ ਵੀਰੇ ਉਦੋਂ 80% ਕੀ ਗੱਲ ਹੈ?
ਉਹੀ ਤੁਸੀਂ ਤਾਂ ਯਾਰ ਲੋਕਾਂ ਨੂੰ ਲੁੱਟੀ ਜਾਂਦੇ ਹੋ ਯਾਰ। ਨਾ ਇਹ ਕੀ ਆਲਣੇ ਜਿਹੇ ਬਣਾ ਬਣਾ ਰੱਖੇ ਹੋਏ ਨੇ ਕਿ ਬਾਤਾ ਉਹਨੂੰ ਪੰਛੀ ਨੂੰ ਤੁਸੀਂ ਆਲਸੀ ਬਣਾਈ ਜਾਂਦੇ ਹੋਗੇ।
ਵੀਰੇ ਆਲਸ ਢਾਏ ਨੇ, ਸੋਡੀ ਦੇਣ ਇਹ ਮੂਰਖ ਬੰਦਿਆਂ ਦੀ।
ਯਾਰ ਸਾਡੀ ਕਿਉਂ ਦੇਣਾ ਗਿਆ? ਤੁਸੀਂ ਵੀ ਤਾਂ ਆਪਦੀ ਜੇਬ ਖਾਤਰ ਹੀ ਕਰਦੇ ਹੋਗੇ ਹੁਣ।
ਲੈ
ਆਹ ਦੇਖ ਲੈ, ਲੱਕੜਾਂ ਵੱਢ ਵੱਢ ਕੇ ਉਰੇ ਧਰੀ ਜਾਂਦੇ ਹੋ ਕਿ ਅਸੀਂ ਦਰਖਤ, ਤੁਸੀਂ ਤਾਂ ਆਪਦੀ ਜੇਬ ਵਾਸਤੇ ਫਿਰਦੇ ਹੋਗੇ। ਆਹ ਬੰਦਿਆਂ ਨੇ ਯਾਰ ਬੜਾ ਦੁਖੀ ਕਰਿਆ ਹੈਗਾ, ਅੱਜ ਤਾਂ ਇਹਨਾਂ ਦਾ ਪਰਦਾ ਫਾਸ ਆ ਜਿਹੜਾ ਕਰਕੇ ਹੀ ਰਹਿਣਾਗਾ। ਆਹ ਵੱਢ ਵੱਢ ਕੇ ਲੱਕੜਾਂ ਉਰੇ ਧਰ ਰੱਖੀਆਂ ਨੇਗੀਆਂ। ਹਾਂ ਬਾਈ ਓਏ, ਕੀ ਯਾਰ ਤੁਸੀਂ ਲੋਕਾਂ ਨੂੰ ਲੁੱਟੀ ਜਾਂਦੇ ਹੋਗੇ? ਕੀ ਕਰਿਆ ਹੋਇਆ ਇਹ ਤੁਸੀਂ?
ਦੱਸੋ ਬਈ ਕੀ ਗੱਲ ਹੈ?
ਨਾ ਇਹ ਕੀ ਆਲਣੇ ਜਿਹੇ ਬਣਾ ਬਣਾ ਰੱਖੇ ਹੋਏ ਨੇ ਕਿ ਬਾਤਾ ਉਹਨੂੰ ਪੰਛੀ ਨੂੰ ਤੁਸੀਂ ਆਲਸੀ ਬਣਾਈ ਜਾਂਦੇ ਹੋਗੇ।
ਵੀਰੇ ਆਲਸੀ ਤਾਂ ਤੁਸੀਂ ਹੋ ਯਾਰ, ਜਿਹੜਾ ਤੁਸੀਂ ਵੀਰੇ ਆਲਸੀ ਤੁਸੀਂ ਆਪ ਹੋ, ਜਦੋਂ ਤੁਸੀਂ ਸਾਰੇ ਉਜਾੜਾ ਕਰਤਾ ਹੈ, ਜੰਗਲ ਤੁਸੀਂ ਉਜਾੜ ਤੇ, ਸਮਝ ਗਏ ਤੁਸੀਂ?
ਯਾਰ ਅਸੀਂ ਕਿਉਂ ਆਲਸੀ ਆਂਗੇ? ਓ ਯਾਰ ਬਥੇਰੇ ਬੂਟੇ ਲਾਈਦੇ ਆ ਸਾਡੇ ਪਿੰਡ 'ਚ, ਦੇਖ ਲਈ ਜਾ ਕੇ ਤੂੰ, ਇੰਨੇ ਇੰਨੇ ਬੂਟੇ ਲਾਉਣੇ ਆ ਅਸੀਂ ਯਾਰ।
ਵੀਰੇ ਇਹ ਤਾਂ ਗੱਲ ਹੋ ਹੀ ਨਹੀਂ ਸਕਦੀ ਯਾਰ। ਤੁਸੀਂ ਐਂ ਕਰੋ, ਸਾਨੂੰ ਰਿਜ਼ਲਟ ਦਾ ਪਤਾ ਵੀ ਸਾਡੇ ਘਰਾਂ 'ਚ ਪਹਿਲਾਂ ਅਸੀਂ ਸਿਰਕੀ ਵਾਲੇ ਇੰਨੀਆਂ ਇੰਨੀਆਂ ਚੌੜੀਆਂ ਸਤੀਰੀਆਂ ਹੁੰਦੀਆਂ ਸੀਗੀਆਂ, ਠੀਕ ਹੈ, ਉਹਦੇ ਉੱਤੇ ਚਿੜੀਆਂ ਰਹਿੰਦੀਆਂ ਸੀਗੀਆਂ। ਹੁਣ ਤੁਸੀਂ ਉਹ ਵੀ ਵੱਢਦੀਆਂ, ਘਰ ਢਾਹ ਦੋ ਯਾਰ ਤੁਸੀਂ।
ਯਾਰ ਉਦੋਂ ਪਹਿਲਾਂ ਵੀ ਤਾਂ ਰਹਿੰਦੀ ਸੀ ਉਹ, ਬਹੁਤ ਕੁਛ ਹੁੰਦਾ ਸੀ ਯਾਰ।
ਵੀਰੇ ਉਦੋਂ ਵੀਰੇ ਵੀਰੇ ਉਦੋਂ 80% ਜੰਗਲ ਸੀਗੇ, ਹੁਣ ਤੁਸੀਂ 33%।
ਉਹੀ ਤੁਸੀਂ ਤਾਂ ਯਾਰ ਲੋਕਾਂ ਨੂੰ ਲੁੱਟੀ ਜਾਂਦੇ ਹੋ ਯਾਰ। ਓਏ ਬਥੇਰੇ ਜੰਗਲ ਨੇ ਯਾਰ, ਆਹ ਦੇਖ ਲਈ ਸੜਕਾਂ ਦੇ ਆਲੇ ਦੁਆਲੇ ਕਿੰਨੇ ਦਰਖਤ ਹੁੰਦੇ ਨੇ, ਉੱਥੇ ਆਲਣੇ ਪਾ ਲੈਣ ਜਾ ਕੇ ਉਹ।
ਵੀਰੇ ਪੜੀਆਂ ਟਿੱਬੇ ਆਲਣੇ ਵੀਰੇ ਚਿੜੀ ਘਰਾਂ 'ਚ ਰਹਿੰਦੀ ਸੀਗੀ, ਘਰੇ ਚਿੜੀ ਸੀ
ਘਰਾਂ 'ਚ ਕਿਉਂ ਯਾਰ? ਆਹ ਖੇਤਾਂ 'ਚ ਬਥੇਰੀਆਂ ਚਿੜੀਆਂ ਹੁੰਦੀਆਂ ਨੇ, ਸਾਡੇ ਖੇਤ ਜਾਈ ਯਾਰ ਤੂੰ।
ਵੀਰੇ। ਨਾ ਵੀਰੇ ਤੁਸੀਂ ਯਾਰ ਸਾਰਾ ਕੁਝ ਹੀ ਉਜਾੜਤਾ, ਦੇਖੋ ਨਾ ਤਾਂ ਤੁਸੀਂ ਪਾਣੀ ਰੇਹਾਂ ਸਪਰੇਆਂ ਨਾਲ ਕਰਤਾ ਧਰਤੀ।
ਓ ਯਾਰ ਹੱਲ ਕੀ ਆ ਯਾਰ, ਅਸੀਂ ਜਾਈਏ ਕਿੱਥੇ ਫਿਰ? ਅਸੀਂ ਵੀ ਤਾਂ ਆਪਦੀਆਂ ਖੇਤੀ ਕਰਨੀ ਆ ਹੁਣ।
ਵੀਰੇ ਫਿਰ ਇਹਨਾਂ ਵਾਸਤੇ ਜੰਗਲ ਕੁਛ ਤਾਂ ਦਿਓ ਤੁਸੀਂ ਤੇ।
ਤੁਸੀਂ ਯਾਰ ਆਹ ਇੰਨੇ ਦਰਖਤ ਲਾਉਣੇ, ਅਸੀਂ ਤਾਂ ਆਏ ਸਾਲ ਇੰਨੇ ਦਰਖਤ ਹੁੰਦੇ ਆ।
ਜਿੰਨਾ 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 ਇਹਨਾਂ
ਸੜਕਾਂ ਤੇ ਦੇਖ ਲਈ ਤੂੰ ਕਿੰਨੇ ਕਿੰਨੇ ਦਰਖਤ ਲੱਗੇ ਹੁੰਦੇ ਨੇ ਯਾਰ। ਸਰਕਾਰ ਦੇਖ ਲੈ ਯਾਰ ਕਿੰਨੇ ਆਲਣੇ ਲਾਉਂਦੀ।
ਮੈਂ ਦਰਖਤ ਆਲਣੇ ਪਾਉਂਦੀ ਨਹੀਂ, ਦਰਖਤ ਆਲਣੇ ਚ ਨਹੀਂ ਪਾਉਂਦੀ ਨਹੀਂ। ਤੁਸੀਂ ਪਤਾ ਗੱਲ ਕੀ ਹੈ, ਜੇ ਇਹਨਾਂ ਨੂੰ ਪਹਿਲਾਂ 80% ਜੰਗਲ ਹੁੰਦੇ ਸੀਗੇ, ਹੁਣ ਇਹਨਾਂ ਵਾਸਤੇ ਤੁਸੀਂ 33% ਛੱਡ ਦਿਓ। ਪਤਾ ਗੱਲ ਕੀ ਹੈ, ਤੁਸੀਂ ਘਰ ਤੇ ਨਾ ਜਮਾ ਉਜਾੜ ਤੇ ਪੜੀਆਂ ਟਿੱਬੇ ਸਭ ਕੁਝ ਖਾਲੀ ਕਰਤੇ ਤੁਸੀਂ।
ਯਾਰ ਚੱਲ ਠੀਕ ਆ ਯਾਰ, ਜਦੋਂ ਆਹ ਘਰ ਨਹੀਂ ਹੁੰਦੇ ਸੀ, ਬਾਲਿਆਂ ਦੀਆਂ ਸੱਤਾਂ ਨਹੀਂ ਹੁੰਦੀਆਂ ਸੀ, ਉਦੋਂ ਵੀ ਤਾਂ ਰਹਿੰਦੀਆਂ ਸੀ ਇਹ, ਉਦੋਂ ਵੀ ਤਾਂ ਇਹਨਾਂ ਦਾ ਹੁੰਦਾ ਸੀ ਟਾਈਮ ਪਾਸ, ਹੁਣ ਵੀ ਹੋਈ ਜਾਂਦਾ।
ਆ ਉਹਦੇ ਵੀਰੇ ਜੰਗਲਾਂ 'ਚ ਰਹਿੰਦੀਆਂ ਸੀ, ਉਦੋਂ ਉਹਦੇ ਜੰਗਲਾਂ 'ਚ ਰਹਿੰਦੀਆਂ ਸੀ ਵੀਰੇ, ਉਦੋਂ ਹੁਣ ਤੁਸੀਂ ਉਜਾੜਾ ਕਰਤਾ ਇਹਨਾਂ ਦਾ।
ਉਹ ਜੰਗਲ ਯਾਰ, ਆ ਇੰਨੇ ਦਰਖਤ ਖੜੇ ਹੁੰਦੇ ਨੇ ਯਾਰ ਖੇਤਾਂ 'ਚ ਯਾਰ, ਕਿ ਦੇਖਿਆ ਕਰ ਤੂੰ।
ਕਿ ਵੀਰੇ ਕੱਲੇ ਕਿੱਕਰਾਂ ਨੇ ਉੱਥੇ ਤਾਂ।
ਤੁਸੀਂ ਤਾਂ ਯਾਰ ਬਈ ਆਪਦੀ ਜੇਬ ਖਾਤਰ ਫਿਰਦੇ ਹੋਗੇ, ਜਿਹੜੀ ਗੱਲ ਆ ਗਈ ਆ। ਹੁਣ ਇਹ ਵੀ ਤਾਂ ਲੱਕੜਾਂ ਦੀ ਬਣਾਉਣੀ ਸੀ ਦਰਖਤ ਵੱਢ ਵੱਢ ਕੇ।
ਵੀਰੇ ਪਤਾ ਗੱਲ ਕੀ ਹੈ, ਪਹਿਲਾਂ ਤੁਸੀਂ ਘਰ ਢਹਾ ਦਿਓ ਸਾਰੇ, ਪਹਿਲਾਂ ਵਾਲੀ ਛੱਤਾਂ ਲਿਆ ਦਿਓ ਅਸੀਂ
ਯਾਰ ਘਰ ਕਿਉਂ, ਤਾਂ ਕਰੋੜਾਂ ਰੁਪਏ ਤਾਂ ਅਸੀਂ ਘਰਾਂ ਦੇ ਲਾਇਆ ਹੋਇਆਗਾ।
ਫਿਰ ਇਹਨਾਂ ਵਾਸਤੇ ਕੀ ਕਰਿਆ ਤੁਸੀਂ? ਤੁਸੀਂ ਤਾਂ
ਯਾਰ ਇਹਨਾਂ ਵਾਸਤੇ ਹੈਗੇ ਨੇ ਥਾਂ ਯਾਰ, ਰਹੀ ਜਾਂਦੀਆਂ ਨੇ ਇਹ ਆਪੀ ਆਪੇ।
ਤੁਸੀਂ ਤਾਂ ਵੀਰੇ ਵੀਰੇ ਤੁਸੀਂ ਤਾਂ ਆਪਦੇ ਵਾਸਤੇ ਆਰਓ ਲਾ ਲਏ ਯਾਰ, ਠੀਕ ਹੈ, ਪਾਣੀ ਇਹਨਾਂ ਨੂੰ
ਆਰੋ ਯਾਰ ਹੁਣ ਪਾਣੀ ਨਹੀਂ ਸਾਫ਼ ਹੈਗਾ ਸੀ, ਹੁਣ ਪਾਣੀ ਉਹ ਸਾਡਾ ਖਾਰਾ ਗਾ।
ਫਿਰ ਇਹਨਾਂ ਨੂੰ ਰੇਹ ਸਪਰੇਅ ਦੇ ਮਾਰ ਦਿਓ ਇਹਨਾਂ ਨੂੰ ਫਿਰ।
ਇਹ ਯਾਰ ਇਹਦਾ ਆਪੀ ਪੀ ਜਾਂਦੇ ਨੇ, ਇੰਨੇ ਇੰਨੇ ਟੋਬੇ ਨੇ, ਆਪੀ ਪੀ ਜਾਂਦੀਆਂ ਨੇ ਉੱਥੋਂ।
ਤਾਂ ਇਹ ਵੀਰੇ ਇਹ ਸੋਡੀ ਦੇਣਾ ਜਿਹੜਾ ਇਹ ਤੁਸੀਂ ਪੰਛੀ ਘਟਾਏ ਨੇ, ਸੋਡੀ ਦੇਣਾ ਇਹ ਮੂਰਖ ਬੰਦਿਆਂ ਦੀ।
ਯਾਰ ਸਾਡੀ ਕਿਉਂ ਦੇਣਾ ਗਿਆ? ਤੁਸੀਂ ਵੀ ਤਾਂ ਆਪਦੀ ਜੇਬ ਖਾਤਰ ਹੀ ਕਰਦੇ ਹੋਗੇ ਹੁਣ।
ਲੈ
ਆਹ ਦੇਖ ਲੈ, ਲੱਕੜਾਂ ਵੱਢ ਵੱਢ ਕੇ ਉਰੇ ਧਰੀ ਜਾਂਦੇ ਹੋ ਕਿ ਅਸੀਂ ਦਰਖਤ, ਤੁਸੀਂ ਤਾਂ ਆਪਦੀ ਜੇਬ ਵਾਸਤੇ ਫਿਰਦੇ ਹੋਗੇ।
ਕਿਹੜਾ ਸਾਡਾ ਵਿਰਾਸਤੀ ਰੁੱਖ ਹੈ, ਇਹਦਾ ਡੇਕ ਹੈ, ਬਰਮਾ ਦੀ ਡੇਕ ਹੈ, ਇਹ ਹੋਰ ਕੰਮਾਂ 'ਚ ਵੀ ਵਰਤੀ ਜਾਂਦੀ ਹੈ, ਵੱਢਣ ਵਾਸਤੇ ਕੰਮ ਆਉਂਦੀ ਹੈ, ਕਿਉਂ ਨਹੀਂ ਬੋਦੀ ਹੋ ਜਾਂਦੀ ਹੈ, ਅਸੀਂ ਇਹਨਾਂ 'ਚ ਵਰਤੀ ਜਾਂਦੇ ਹਾਂ।
ਯਾਰ ਐ ਕਿਵੇਂ ਯਾਰ, ਇਹ ਤਾਂ ਹੁਣ ਕੋਠੀਆਂ 'ਚ ਵੀ ਤਾਂ ਅਸੀਂ ਵਰਤਦੇ ਹੀ ਆਂਗੇ ਇਹ, ਉੱਥੇ ਤਾਂ ਵਧੀਆ ਥਾਵੇਂ ਵਰਤੀ ਜਾਂਦੀ ਹੈ ਇਹ।
ਬਾਈ ਫਿਰ ਤੁਸੀਂ ਵੀ ਕੋਠੀਆਂ ਪਾਈਆਂ ਨੇ, ਤੁਸੀਂ ਉਜਾੜਾ ਕੀਤਾ ਇਹਨਾਂ ਦਾ, ਸਮਝ ਗਏ ਨਾ? ਸਾਰਾ ਕੁਛ ਨਾ ਤੁਸੀਂ ਦੇਣਾ ਤੁਹਾਡੀ ਇਹ ਵੀ ਤੁਸੀਂ ਘੱਟ ਕੀਤੇ ਨੇ ਰੁੱਖ, ਸਮਝ ਗਏ? ਆਪਣਾ ਵੀ ਇਹਨਾਂ ਵਾਸਤੇ ਜਿਹਨੂੰ ਖਤਮ ਕਰਤਾ, ਪੜੀਆਂ ਟਿੱਬੇ ਸਾਰਾ ਕੁਛ, ਖੇਤਾਂ 'ਚ ਵੀ ਦਰਖਤ ਛੱਡੇ ਯਾਰ ਤੁਸੀਂ ਪੜੀਆਂ ਤੇ ਸੜਕਾਂ ਤੇ।
ਸਮਝ ਗਿਆ? ਉੱਥੇ ਨਾ ਜਿਹੜੀ ਚਿੜੀ ਆ ਵੀਰੇ ਦਰਖਤ ਤੇ ਆਲਣਾ ਨਹੀਂ ਪਾਉਂਦੀ। ਬਾਹਲੀ ਗੱਲ ਕੀ ਆ, ਅਸੀਂ ਦੇਖਿਆ ਕਈ ਵਾਰ ਜਿਹੜੇ ਟਰਾਂਸਫਾਰਮ ਹੁੰਦੇ ਨੇ ਨਾ ਆਪਣੇ ਖੇਤਾਂ 'ਚ, ਉਹਦੇ ਦੇਖ ਲਓ ਇੰਨੀ ਹੀਟ ਹੁੰਦੀ ਆ, ਉੱਥੇ ਵੀ ਆਲਣਾ ਪਾਉਂਦੀ, ਉੱਥੇ ਦਰਖਤ ਤੇ ਕਿਉਂ ਨਹੀਂ ਪਾਉਂਦੀ ਬਈ?
ਗੱਲ ਤਾਂ ਯਾਰ ਤੇਰੀ ਸਹੀ ਆ, ਗੱਲ ਤੇਰੀ ਸਹੀ ਆ।
ਸਹੀ ਤਾਂ ਵੀਰੇ ਸਾਨੂੰ ਤਜਰਬਾ ਹੈ, ਜਿਹੜੇ ਅਸੀਂ ਚਿੜੀ ਵਾਸਤੇ 1.5 ਇੰਚ ਸੁਰਾਖ ਹੈ ਵੀ ਹੋਰ ਪੰਛੀ ਤੰਗ ਨਾ ਕਰੇ ਇਹਨੂੰ, ਨਹੀਂ ਗਿਟਾਰ ਤੰਗ ਕਰਦੀ ਹੈ। ਜਿਹੜੀ ਚਿੜੀ ਆਪਣੇ ਘਰਾਂ 'ਚ ਰਹਿਣ ਗਿੱਝੀ ਹੋਈ ਸੀ, ਉਹਨਾਂ ਵਾਸਤੇ ਲੈ ਦਿਓ ਤੁਸੀਂ। ਪਸ਼ੂਆਂ ਵਾਸਤੇ ਪੱਕੇ ਕਰਤੇ, ਪੱਖੇ ਲਾ ਤੇ, ਕੂਲਰ ਲਾ ਤੇ, ਇਹਨਾਂ ਦੇ ਵਿਚਾਰਿਆਂ ਦੇ ਪੱਖੇ ਪੱਖੇ ਨਾਲ ਵੜ ਦਿੰਦੇ ਨੇ। ਸਾਡੇ ਪਿੰਡ ਜਿੱਥੇ ਹੈਗੀਆਂ ਨੇ ਉੱਥੇ ਹੈਗੀਆਂ ਚਿੜੀਆਂ, ਤੁਸੀਂ ਕਹਿੰਦੇ ਉਹ ਅੜਾ ਹੋ ਗਿਆ, ਇਹਨਾਂ ਦਾ ਹੈ ਹੀ ਨਹੀਂ ਗਿਆ।
ਠੀਕ ਆ ਬਾਈ, ਗੱਲ ਤੇਰੀ ਸਹੀ ਆ।
ਜਿੱਥੇ ਹੈਗੀਆਂ, ਜਿੱਥੇ ਇਹਨਾਂ ਦੀ ਲੋਕ ਰੱਖਦੇ ਨੇ, ਠੀਕ ਹੈ, ਰੱਖਿਆ ਰੱਖਦੇ ਨੇ, ਬਥੇਰੇ ਘਰਾਂ 'ਚ ਹੈਗੀਆਂ ਨੇ, ਬੇਲਾਂ ਲਾਈਆਂ ਇਹਨਾਂ ਨੇ, ਕੰਡੇ ਕੰਡਿਆਂ ਨੇ ਬੇਲਾਂ ਲਾਈਆਂ ਨੇ ਵੀ ਉੱਥੇ ਪੰਛੀ, ਹੋਰ ਪੰਛੀ ਉੱਥੇ ਇਹਨੂੰ ਖਾ ਨਾ ਸਕੇ।
ਨਹੀਂ, ਕੰਡੇ ਵਾਲੀਆਂ ਤਾਂ ਯਾਰ ਆਪਣੇ ਬੇਰੀਆਂ ਬਥੇਰੀਆਂ ਹੁੰਦੀਆਂ ਨੇਗੀਆਂ,
ਵੀਰੇ ਉੱਥੇ ਰਹਿੰਦੀ ਆ ਫਿਰ ਉੱਥੇ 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 ਲਵੇ ਲਾਉਣੇ ਹੈਗੀਆਂ ਚਿੜੀਆਂ ਕਿਤੇ ਕਿਤੇ।
ਫਿਰ ਉੱਥੇ ਰਹੀ ਜਾਂਦੀਆਂ ਨੇ। ਠੀਕ ਆ ਯਾਰ ਇਹ
ਵੀਰੇ ਪਤਾ ਗੱਲ ਕੀ, ਤੁਸੀਂ ਐਂ ਕਰੋ, ਪਿੰਡਾਂ ਜਾ ਕੇ ਦੇਖ ਲਓ, ਕਈ ਪਿੰਡ ਧੌਲਾ, ਹੋਰ ਕਈ ਪਿੰਡਾਂ ਜਾ ਕੇ ਦੇਖ ਲਓ, ਸਾਡੇ ਇੱਥੇ ਵੀ ਦੇਖ ਲਓ, ਚਿੜੀਆਂ ਸਾਡੇ ਇੱਥੇ ਰਹਿੰਦੀਆਂ ਨੇ, ਠੀਕ ਹੈ।
ਠੀਕ ਆ। ਵੀ ਅੱਛਾ, ਵੀ ਤੁਸੀਂ ਐਂ ਕਹਿੰਦੇ ਵੀ ਤੁਹਾਡੇ ਇਹ ਇਹਨਾਂ ਆਲਣਿਆਂ 'ਚ ਰਹਿੰਦੀਆਂ ਨੇ ਇਹ ਹੈ?
ਵੀਰੇ ਆਉਣ ਲਈ ਆਪਾਂ ਜਗ੍ਹਾ ਦਿੱਤੀ ਹੈ, ਜਿਹੜੀ ਤੁਸੀਂ ਜਗ੍ਹਾ ਖਤਮ ਕੀਤੀ ਹੈ ਨਾ, ਉਹ ਅਸੀਂ ਦੇ ਰਹੇ ਹਾਂ ਇਹਨਾਂ ਨੂੰ ਹੁਣ ਤੁਸੀਂ।
ਹਾਂ, ਨਹੀਂ ਇਹ ਤਾਂ ਹੈਗੇ ਤਾਂ ਜਿਵੇਂ ਹੁਣ ਅਸੀਂ ਤਾਂ ਇਹਦਾ ਹੈਗੇ ਤਾਂ ਆਲਣੇ ਨੇ ਇਹ। ਇਹ ਕਿਹੜਾ ਕੋਈ ਐਂ ਆ ਵੀ ਹਾਂ ਵੀ ਤੁਸੀਂ ਉਹਨਾਂ ਨੂੰ ਜਗ੍ਹਾ ਦੇਤੀ ਵੀ ਵਿੱਚ ਆਪ ਪਾਊਗੀ।
ਆਉਣ ਲਈ ਵੀਰੇ ਇਹਨੂੰ ਜਗ੍ਹਾ ਇੱਕ ਇੱਕ ਜਿਵੇਂ ਆਪਣੀਆਂ ਟਿੱਬੇ ਆਪਾਂ ਪੱਕੇ ਤੋਂ ਘਰ ਖਤਮ ਕਰਤੇ, ਘਰਾਂ ਦੀਆਂ ਸਤੀਰੀਆਂ ਚੱਕਤੀਆਂ, ਆਪਾਂ ਬਾਹਰ ਇਹਨੂੰ ਬਾਦਰੇ ਥੱਲੇ ਲਾ ਸਕਦੇ ਤੇ ਆਪਾਂ ਸਪੇਸ ਦਿੱਤੀ ਹੈ, ਆਉਣ ਲਈ ਉਹਨੇ ਆਪ ਤਿਆਰ ਕਰਨਾ ਬਈ
ਹਾਂ ਹਾਂ, ਅੱਛਾ ਅੱਛਾ, ਵੀ ਤੁਸੀਂ ਐਂ ਕਹਿੰਦੇ ਵੀ ਇਹ ਤਾਂ ਆਪਾਂ ਨੂੰ ਪਲਾਟ ਕੱਟ ਕੇ ਦੇਤਾ, ਇਹਦੇ ਵਿੱਚ ਵੀ ਆਲਣਾ ਉਹ ਆਪ ਪਾਊ ਹੈ।
ਬਸ। ਹਾਂ ਹਾਂ
ਇਹਦੇ ਵਿੱਚ ਦੀ ਨੰਗੂ ਯਾਰ ਕਿਵੇਂ ਉਹ?
ਨੰਗੂ ਵੀਰੇ, ਚਿੜੀ ਤਾਂ ਆਰਾਮ ਨਾਲ ਲੰਘਦੀ ਹੈ। ਹਾਂ
ਅੱਛਾ, ਚਿੜੀ ਦਾ ਵੀ ਤੁਸੀਂ ਮਿਣੀ ਤੁਸੀਂ ਦੇਖੀ ਹੋਈ ਹੈ ਚਿੜੀ ਇਹ ਚ ਵੜਦੀ?
ਵੀਰੇ ਲੈ ਸਾਡੇ ਸਾਰੇ ਲੱਗੇ ਹੋਏ ਨੇ ਬਾਹਰ, ਤੁਹਾਨੂੰ ਦਿਖਾਉਣੇ ਆ, ਸਾਰੇ ਭਰੇ ਪਏ ਨੇ, ਬਾਦਰੇ ਬਾਹਰ ਲੱਗੇ ਹੋਏ ਨੇ ਸਾਡੇ।
ਅੱਛਾ, ਠੀਕ ਆ ਬਾਈ।
ਹਾਂ ਬਾਈ, ਅਸੀਂ ਇਕੱਲੀਆਂ ਚਿੜੀਆਂ ਨਹੀਂ ਸਾਂਭਦੇ, ਅਸੀਂ ਕੋਚਰ, ਤੋਤੇ, ਨੀਲਕੰਠ ਸਮਝੇ, ਗਿਟਾਰਾਂ ਤੇ ਆਪਣੇ ਕਬੂਤਰ, ਘੁੱਗੀਆਂ, ਸਾਡੇ ਕੋਲ ਅਲੱਗ-ਅਲੱਗ ਤਰ੍ਹਾਂ ਦੇ ਆਲਣੇ ਨੇ
ਯਾਰ ਠੀਕ ਆ ਯਾਰ, ਤੇਰੀ ਗੱਲ ਮੰਨ ਲਈ ਵੀ ਤੂੰ ਘੁੱਗੀਆਂ ਕਬੂਤਰ ਸਾਂਭਦਾ। ਹੁਣ ਤੂੰ ਮੈਨੂੰ ਐਂ ਦੱਸ, ਗਲੀ ਤੇ ਇਹਦੀ ਸਾਰੀ 1.5 ਇੰਚ ਦੀ ਆ, ਇਹ ਚ ਘੁੱਗੀ ਕਬੂਤਰ ਕਿੱਥੋਂ ਵਾੜੇਗਾ ਤੂੰ?
ਬਾਈ। ਘੁੱਗੀ ਵਾਸਤੇ ਅਲੱਗ ਹੈ, ਕਬੂਤਰ ਵਾਸਤੇ ਅਲੱਗ ਆ। ਦੇਖੋ ਇਹਦੇ ਉੱਪਰ ਹੀ ਭਾਲਦੀ ਹੈ ਬਾਈ।
ਅੱਛਾ
ਪਤਾ ਗੱਲ ਕੀ, ਮੈਂ ਕਈ ਵਾਰ ਦੇਖਿਆ ਵੀ ਜਗ੍ਹਾ ਰਾਤ ਵੀ ਮੈਂ ਦੇਖਿਆ ਸੀਗਾ ਇੱਥੇ ਕਹਿੰਦਾ ਆਪਣੇ ਉੱਥੇ ਆਪਣੇ ਹਸਪੀਟਲ 'ਚ ਉੱਥੇ ਕਹਿੰਦਾ ਕਬੂਤਰ ਵਿਚਾਰਾ ਆਈ ਵਿੰਡੋ 'ਚ ਸੁੱਤਾ ਪਿਆ ਵੀ ਉਹ ਦਰਖਤ ਤੇ ਨਹੀਂ ਪਿਆ।
ਅੱਛਾ, ਹਾਂ ਹਾਂ, ਅੱਛਾ, ਠੀਕ ਆ
ਉਹ ਦੇਖ ਲਓ, ਮੈਨੂੰ ਪਤਾ ਵੀ ਇੱਥੇ ਅਟੈਕ ਨਹੀਂ ਹੋਊ, ਇੱਥੇ ਅਟੈਕ ਨਹੀਂ ਹੈਗਾ, ਵੀ ਇਹਨਾਂ ਵਾਸਤੇ ਜਗ੍ਹਾ ਛੱਡੀ ਨਹੀਂ ਆਪਾਂ, ਠੀਕ ਨਹੀਂ ਤਾਂ ਕਰਕੇ।
ਠੀਕ ਆ ਠੀਕ ਆ। ਚੱਲ ਇਹ ਵੀ ਠੀਕ ਆ ਯਾਰ ਤੇਰੀ ਮਾਂ ਦੇ, ਤੇ ਇਹ ਚ ਘੁੱਗੀ ਆ ਜੂ, ਇਹ ਚ ਕਬੂਤਰ ਆ ਜੂ, ਤੋਤੇ ਕਿੱਥੇ ਆਉਣਗੇ?
ਹਾਂ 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 ਹਾਂ, ਆਹ ਆਪਣੇ ਆਹ ਤੋਤਿਆਂ ਵਾਸਤੇ ਹੈ ਇਹ ਤੋਤਾ, ਨੀਲਕੰਠ, ਕੋਚਰ, ਗਿਟਾਰ, ਥੱਲੇ ਨੂੰ ਉਤਰਦਾ ਤੋਤਾ, ਠੀਕ ਨਹੀਂ?
ਅੱਛਾ, ਤੋਤਿਆਂ ਵਾਸਤੇ ਅੱਡਾ। ਅੱਛਾ, ਠੀਕ ਆ।
ਅਲੱਗ-ਅਲੱਗ ਤਰ੍ਹਾਂ ਦੇ ਵੀਰੇ ਆਪਣੇ ਕੋਲ ਗਿਟਾਰ ਵਾਸਤੇ ਵੀ ਇਹੀ ਹੈ।
ਅੱਛਾ, ਵੀ ਜਿਹੜੇ ਜਿਹੜੇ ਜਾਨਵਰਾਂ ਦੇ ਆਕਾਰ ਦੇ ਹਿਸਾਬ ਤੇ ਬਣਾਏ ਹੋਏ ਨੇ ਇਹ, ਪੰਛੀਆਂ ਦੇ ਆਕਾਰ ਦੇ ਹਿਸਾਬ ਤੇ ਬਣਾਏ ਹੋਏ ਨੇ।
ਪੰਛੀਆਂ, ਹਾਂ, ਪੰਛੀਆਂ ਵਾਸਤੇ ਅਲੱਗ ਅਲੱਗ। ਹਾਂ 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 ਮੇਰੇ ਪਤਾ ਗੱਲ ਇਹੀ ਗੱਲ, ਜੇ ਆਪਾਂ ਕੋਠੀਆਂ ਦੇ ਰੱਖ ਦਿੰਦੇ ਸੁਰਾਖ, ਕੋਠੀਆਂ ਦੇ ਰੱਖ ਦੋ ਆਪਾਂ, ਉਹਨਾਂ 'ਚ ਪੈਪ ਫਿੱਟ ਕਰ ਦਿਓ, ਠੀਕ ਨਹੀਂ, ਤੌੜੇ ਲਾ ਦਿਓ।
ਹੂੰ, ਠੀਕ ਠੀਕ ਆ।
ਅਸੀਂ ਕਿਹੜਾ ਕਹਿੰਦੇ ਵੀ ਇਹੀ ਲਾਓ।
ਅੱਛਾ।
ਹਾਂ, ਚਲੇ ਵਿੱਚ ਪਿੰਡਾਂ 'ਚ ਵੀਰੇ ਬਹੁਤ ਲਾਈ ਜਾਂਦੇ ਨੇ, ਸਾਥੋਂ ਲੈ ਕੇ ਜਾਂਦੇ ਨੇ।
ਹਾਂ।
ਅਗਲਾ ਕਹਿੰਦਾ ਵੀਰੇ ਯਾਰ ਦੁਬਾਰੇ ਦੁਬਾਰੇ ਮੰਗਾਈ ਜਾਂਦੇ ਨੇ। ਪਤਾ ਆਪਾਂ ਇੱਕ ਜਗ੍ਹਾ ਦਿੱਤੀ, ਆਪਾਂ ਇਹਨੂੰ ਆਲਣਾ ਨਹੀਂ ਕਹਿ ਸਕਦੇ, ਆਲਣਾ ਤਾਂ ਆਪਾਂ ਬਣਾ ਤਾ ਇਹ।
ਠੀਕ ਆ।
ਜੇ ਆਪਾਂ ਉਹਨਾਂ ਦਾ ਉਜਾੜਾ ਕੀਤਾ ਤਾਂ ਆਲਣਾ ਬਣਾ ਤਾ। ਪਰ ਵੀਰੇ ਇਹੀ ਗੱਲ ਹੈ, ਤੁਹਾਨੂੰ ਸਮਝਾਉਣ ਦਾ ਸਾਡਾ ਇਹੀ ਫਰਜ਼। ਹੁਣ ਤੁਹਾਨੂੰ ਸਮਝਾਇਆ, ਤੁਹਾਨੂੰ ਬਹੁਤ ਲੋਕ ਕਹਿੰਦੇ ਨੇ ਬਥੇਰੇ ਕਮੈਂਟਾਂ 'ਚ, ਬਾਈ ਤੁਸੀਂ ਆਲਸੀ ਬਣਾਈ ਜਾਂਦੇ ਹੋ, ਆਟਾ ਦਾਲ ਸਕੀਮ ਤੇ ਲਾ ਤੇ। ਵੀਰੇ ਪਤਾ ਗੱਲ ਕਿ ਜੇ ਆਪਾਂ ਇਹਨਾਂ ਦਾ ਉਜਾੜਾ ਕੀਤਾ ਤਾਂ ਆਪਾਂ ਨੂੰ ਲਾਉਣ ਦੀ ਲੋੜ ਪਈ ਹੈ। ਪਹਿਲਾਂ ਸਾਡੇ ਕੋਲ ਵਿਕਦਾ ਨਹੀਂ ਸੀ ਆਲਣਾ, ਸਾਨੂੰ ਨਾ ਇਹਦਾ ਪਤਾ ਸੀਗਾ। ਚਲੋ ਸਾਨੂੰ ਕਿਸੇ ਨੇ ਜਾਣਕਾਰੀ ਦਿੱਤੀ ਵੀ ਇਸ ਤਰ੍ਹਾਂ ਅਸੀਂ ਚਿੜੀ ਵਾਸਤੇ ਅਲੱਗ ਅਲੱਗ ਤਰ੍ਹਾਂ ਦੇ ਸੀ ਟਾਈਪ ਦੇ ਆਲਣੇ ਤਿਆਰ ਕੀਤੇ।
ਠੀਕ ਆ।
ਜਿਹੜੇ ਤੋਤੇ ਜਾਂ ਚਿੜੀਆਂ ਨੇ ਨਾ, ਇਹ ਆਪਾਂ ਕਹਿੰਦੇ ਕਿ ਬਰੀਡਿੰਗ ਵਾਸਤੇ ਵਰਤਣਾ ਉਹਨਾਂ ਨੇ। ਤੁਸੀਂ ਐਂ ਹਿਸਾਬ ਲਾ ਲਓ ਵੀ ਫਰਵਰੀ 'ਚ ਲੱਭਣਾ ਸ਼ੁਰੂ ਕਰ ਦਿੰਦੀਆਂ ਨੇ ਉਹ, ਠੀਕ ਹੈ।
ਅੱਛਾ।
ਉਹ ਗਾਹਾਂ 9ਵੇਂ 10ਵੇਂ ਮਹੀਨੇ ਤੱਕ ਬੱਚੇ ਆਪਦੇ ਕੱਢ ਕੇ, ਅਸੀਂ ਵੀਰੇ ਦੇਖੀਆਂ ਨੇ ਚਿੜੀਆਂ ਸਾਡੇ ਆਲਣਿਆਂ 'ਚ, ਸਾਡੇ ਬਾਹਰ 'ਚ ਲੱਗੇ ਹੋਏ ਨੇ ਵੀ ਯਾਰ ਬੱਚੇ ਕੱਢ ਕੇ ਜਦੋਂ ਬਾਹਰ ਜਾ ਗੱਲ ਕੱਢ ਕੇ ਸਕੂਨ ਇੰਨਾ ਮਿਲਦਾ ਵੀ ਯਾਰ ਬਹੁਤ ਵਧੀਆ ਕੰਮ ਕਰ ਰਹੇ ਹਾਂ ਆਪਾਂ।
ਅੱਛਾ। ਠੀਕ ਆ। ਹੂੰ। ਠੀਕ ਆ।
ਵੀ ਇਹਨਾਂ ਦਾ ਜਿਹੜਾ ਆਪਾਂ ਉਜਾੜਾ ਕੀਤਾ ਸੀਗਾ, ਚਲੋ ਸਾਨੂੰ ਨੌਲੇਜ ਨਹੀਂ ਸੀ ਪਹਿਲਾਂ ਨਾ, ਵੀ ਜਿਹੜਾ ਘਰ ਆਪਾਂ ਢਾਹ ਤੇ ਪੱਕੇ ਬਣਾ ਲਏ, ਆਪਣੀ ਸਿਉਂਖ ਲੱਗਣ ਲੱਗ ਗਈ ਜਾਂ ਕੋਈ ਮਜਬੂਰੀਆਂ ਬਣ ਗਈਆਂ।
ਹੂੰ।
ਪਰ ਵੀਰੇ ਆਪਾਂ ਨਾਲ ਦੀ ਨਾਲ ਇਹਨਾਂ ਨੂੰ ਆਪਾਂ ਬਣਾ ਕੇ ਵੀ ਦਈਏ। ਹੁਣ ਤੁਸੀਂ ਬੱਚੇ ਕੱਢ ਕੇ 25 ਦਿਨਾਂ ਦਾ ਬੱਚਾ ਉੱਡ ਜਾਂਦਾ, ਜੇ ਹੁਣ ਛੋਟਾ ਵੱਡਾ ਸੁਰਾਖ ਹੋਊਗਾ ਤਾਂ ਗਟਾਰ ਉਹਨੂੰ ਤੰਗ ਕਰਦੀ ਹੈ, ਬੱਚਾ ਕੱਢ ਕੇ ਬਾਹਰ ਮਾਰਦੀ ਹੈ, ਠੀਕ ਹੈ ਜੀ, ਉਹ ਤੇ ਲੜਦੀ ਹੈ, ਉਹਦੇ ਨਾਲ ਕਬਜ਼ਾ ਕਰ ਲੈਂਦੀ ਹੈ, ਤਾਂ ਕਰਕੇ ਅਸੀਂ ਸੁਰਾਖ ਘੱਟ ਕੱਢਿਆ।
ਹੂੰ। ਅੱਛਾ। ਠੀਕ ਆ। ਅੱਛਾ।
ਹਾਂ
ਨਹੀਂ, ਜਿਵੇਂ ਤੁਸੀਂ ਕਿਹਾ ਬਈ ਵੀ ਜਿਵੇਂ ਜਨਵਰੀ ਫਰਵਰੀ 'ਚ ਆਲਣੇ ਦੇ ਲੱਭਣ ਲੱਗ ਜਾਂਦੀ ਆ, ਤਾਂ ਸਤੰਬਰ ਅਕਤੂਬਰ ਤੱਕ ਲੱਭ ਵੀ ਉਹਨਾਂ ਦੇ ਵਿੱਚ ਰਹਿੰਦੀ ਆ ਉਹ, ਵੀ ਉਦੋਂ ਤੱਕ ਬੱਚੇ ਕੱਢ ਲਏ, ਉਦੋਂ ਬਾਅਦ ਬਈ ਫਿਰ ਕਿੱਥੇ ਰਹਿੰਦੀਆਂ ਨੇ ਉਹ?
ਹਾਂ, ਬੱਚੇ ਕੱਢ ਲੱਗ ਜਾਂਦੇ ਵੀਰੇ। ਹਾਂ, ਉਹਦੇ ਬਾਅਦ ਜੀ ਦਰਖਤਾਂ 'ਚ ਤੁਰੇ ਫਿਰਦੇ ਨੇ ਵੀਰੇ।
ਉਦੋਂ ਬਾਅਦ ਦਰਖਤਾਂ 'ਤੇ ਤੁਰੀਆਂ ਫਿਰਦੀਆਂ ਨੇ, ਉਦੋਂ ਬਾਅਦ ਨਹੀਂ ਵੀ ਲੋੜ ਪੈਂਦੀ ਉਹਨਾਂ ਨੂੰ।
ਹਾਂ ਹਾਂ ਹਾਂ, ਉਹਦੇ ਬਾਅਦ ਆ ਵੀ ਜਾਂਦੇ ਨੇ ਵਿੱਚ ਕਈ ਵਾਰ। ਨਹੀਂ ਬਾਈ, ਬੱਚੇ ਕੱਢਣ ਦੀ ਆਪਾਂ ਨੂੰ ਬਰੀਡਿੰਗ ਵਾਸਤੇ ਵੀ ਲੋੜ ਪੈਂਦੀ ਹੈ ਵੀਰੇ।
ਠੀਕ ਆ।
ਇਹਨਾਂ ਦੇ ਬਰੀਡਿੰਗ ਵਾਸਤੇ ਜਗ੍ਹਾ ਹੀ ਨਹੀਂ ਰਹੀ, ਤਾਂ ਹੀ ਵਧੰਤ ਨਹੀਂ ਹੋ ਰਿਹਾ।
ਅੱਛਾ।
ਜੇ ਬਰੀਡਿੰਗ ਵਾਸਤੇ ਜਗ੍ਹਾ ਮਿਲੂਗੀ, ਦੇਖੋ ਹੁਣ ਮੰਨ ਲਓ ਇੱਥੇ ਆਹ ਗਾਡਰਾਂ ਦੇ ਆਲਣਾ ਪਾ ਲਿਆ ਉਹਨਾਂ ਨੇ ਮੁਸ਼ਕਲ ਦੀ, ਗਾਡਰਾਂ ਦੇ ਆਲਣਾ ਪਾ, ਜਗ੍ਹਾ ਘੱਟ ਹੈ, ਆਂਡੇ ਥੱਲੇ ਡਿੱਗ ਪੈਣਗੇ।
ਠੀਕ ਆ ਵੀ। ਹੂੰ। ਹੂੰ।
ਸਾਡੇ ਕੋਲ ਕਈ ਫੋਨ ਆਉਂਦੇ ਨੇ ਬਾਈ, ਕੰਸੀਲਡਾਂ ਦੇ ਵਿੱਚ ਪੱਖੇ ਦੇ ਉੱਤੇ ਆਲਣਾ ਧਰ ਲਏ ਬਈ, ਆਲਣੇ ਡਿੱਗ ਪਏ, ਆਂਡੇ ਡਿੱਗ ਪਏ, ਵੀਰ ਬਣ ਕੇ ਭੇਜੋ ਯਾਰ, ਵੀ ਆਂਡਿਆਂ ਵਾਸਤੇ ਜਗ੍ਹਾ ਨਹੀਂ ਮਿਲ ਰਹੀ ਵੀਰਾਂ ਨੂੰ, ਹਾਂ, ਰੱਖਣ ਵਾਸਤੇ।
ਅੱਛਾ। ਠੀਕ ਆ। ਅੱਛਾ, ਆਂਡਿਆਂ ਵਾਸਤੇ ਜਗ੍ਹਾ ਨਹੀਂ ਮਿਲਦੀ ਹੈਗੀ।
ਹਾਂ, ਇਹਨਾਂ ਦੇ ਹੁਣ ਦੇਖੋ ਆਹ ਸੁਰਾਖ ਜੇ ਇੱਥੇ ਥੱਲੇ ਹੋਊਗਾ ਤਾਂ ਵੀ ਬੱਚਾ ਬਾਹਰ ਡਿੱਗ ਪਊ, ਆਂਡੇ ਵੀ ਡਿੱਗ ਪਊ।
ਠੀਕ ਆ, ਠੀਕ ਆ।
ਇਹ ਤਾਂ ਕਰਕੇ ਵੀ ਆਂਡਾ ਬਾਹਰ ਵੀ ਨਾ ਡਿੱਗੇ, ਬੱਚਾ ਵੀ ਨਾ ਬਾਹਰ ਡਿੱਗੇ, ਤਾਂ ਕਰਕੇ।
ਠੀਕ ਆ। ਨਹੀਂ, ਠੀਕ ਆ ਯਾਰ ਤੇਰੀ ਗੱਲ, ਮੈਂ ਤਾਂ ਆ ਕੇ ਉਹੀ ਤੇਰੇ ਨਾਲ ਲਾ ਕੇ ਲੜਨ ਲੱਗ ਗਿਆ ਵੀ ਤੁਸੀਂ ਆਪਦੀਆਂ ਜੇਬਾਂ ਵਾਸਤੇ ਫਿਰਦੇ।
ਹਾਂ।
ਤੁਹਾਨੂੰ ਯਾਰ ਮੈਂ ਮੰਦਾ ਚੰਗਾ ਬੋਲਿਆ, ਉਹਦੇ ਵਾਸਤੇ ਮਾਫੀ ਚਾਹੁੰਦੇ ਆ ਬਾਈ। ਤੇ ਬਾਈ ਜੇ ਸਾਡੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਸੁਨੇਹਾ ਦਿੱਤਾ ਗਿਆ ਸੀ, ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।